ਪੰਜਾਬ ਦੇ ਸੇਵਾ ਮੁਕਤ ਆਈ.ਪੀ.ਐਸ ਆਈ.ਜੀ ਅਧਿਕਾਰੀ ਅਮਰਸਿੰਘ ਚਾਹਲ ਨੇ ਪਟਿਆਲਾ ਵਿਖੇ ਇੱਕ ਸੁਸਾਈਡ ਨੋਟ ਲਿਖ ਕੇ ਖੁਦ ਨੂੰ ਗੋਲੀ ਮਾਰ ਲਈ, ਜਿਨ੍ਹਾਂ ਨੂੰ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਜਿਨ੍ਹਾਂ ਦੀ ਹਾਲਤ ਚਿੰਤਾਜਨਕ ਹੈ। ਇਸ ਸੰਬੰਧੀ ਸੁਣੋ।
ਮੈਂ ਫੈਮਿਲੀ ਨੂੰ ਮਿਲ ਕੇ ਆਇਆ ਔਰ ਕਿਉਂਕਿ ਅਸੀਂ ਨੇੜੇ ਇੱਕ ਦੂਜੇ ਦੇ ਲਾਗੇ ਰਹਿੰਦੇ ਆ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਕਿਉਂਕਿ ਗਨ ਸ਼ਾਟ ਵੂੰਡ ਆ ਉਹਦਾ, he is undergoing surgery ਚੱਲ ਰਹੀ ਹੈ, ਦੋ ਢਾਈ ਘੰਟੇ ਲੱਗਣਗੇ। ਡਾਕਟਰਸ ਦੇ ਮੁਤਾਬਕ ਹੀ ਸਟੇਬਲ ਔਰ ਦੋ ਘੰਟੇ ਬਾਅਦ ਉਹ ਬਰੀਫ ਦੇਣਗੇ। ਅ, ਜਿਹੜੀ ਕੁਝ ਮੀਡੀਆ ਚੈਨਲਸ ਤੇ ਗੱਲ ਆਈ ਸੀ, ਅ, ਉਹਨੂੰ ਮੈਂ ਕਲੀਅਰ ਕਰਨਾ ਚਾਹੁੰਦਾ ਔਰ ਫੈਮਿਲੀ ਨੂੰ ਮਿਲਣ ਤੋਂ ਬਾਅਦ, ਕਿਉਂਕਿ ਜਿਹੜੇ ਹੈੱਡ ਨੇ ਪਾਰਕ ਹਸਪੀਟਲ ਦੇ, ਉਹਨਾਂ ਕੋਲ ਬੈਠ ਕੇ ਡਾਕਟਰਸ ਨਾਲ ਡਿਸਕਸ਼ਨ ਹੋਈ, ਕਿਉਂਕਿ ਅਸੀਂ ਦੋਨੋਂ ਬੈਚਮੇਟ ਆ। ਇਸ ਕਰਕੇ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਗਨ ਸ਼ਾਟ ਵੂੰਡ ਆ, ਸਟੇਬਲ ਆ ਔਰ ਉਹਨਾਂ ਦੀ ਸਰਜਰੀ ਚੱਲ ਰਹੀ ਆ। ਦੋ ਢਾਈ ਘੰਟੇ ਸਰਜਰੀ ਲੱਗੇਗੀ। ਡਾਕਟਰਸ ਦੇ ਮੁਤਾਬਕ ਹਾਰਟ ਫੰਕਸ਼ਨ ਬਿਲਕੁਲ ਠੀਕ।
ਤੇ ਸਰ, ਕਿਵੇਂ ਦੇਖਦੇ ਹੋ ਜੀ ਜੋ ਫਰਾਡ ਦੀ ਗੱਲ ਕੀਤੀ ਗਈ ਹੈਗੀ, ਐਜ਼ ਏ ਆਈ.ਪੀ.ਐਸ ਰਿਟਾਇਰਡ ਹੋਣ ਦੇ ਨਾਤੇ ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰਾ ਜਿਹੜਾ?
ਦੇਖੋ, ਇੱਕ ਰਿਕੁਐਸਟ ਕਰਨਾ ਚਾਹੂੰਗਾ ਕਿ ਇਹਦੀ ਬੈਕਗ੍ਰਾਉਂਡ ਕੀ ਆ, ਇਹ ਸਾਰਾ ਕੁਝ ਕਿਵੇਂ ਹੋਇਆ ਆ। ਅ, ਮੈਂ ਚਾਹੂੰਗਾ ਕਿ ਜਿਹੋ ਜਿਹੇ ਮੈਂ ਫੈਮਿਲੀ ਨਾਲ ਬੈਠ ਕੇ, ਅ, ਬਈ ਇੰਨੇ ਸਾਲ ਅਸੀਂ ਇਕੱਠੇ ਰਹੇ ਆ ਤੇ ਨਾਲੇ ਸਾਡਾ ਘਰ ਇੱਕ ਦੂਜੇ ਦਾ ਮਸਾਂ ਅੱਠ ਸੌ ਮੀਟਰ ਦੀ ਦੂਰੀ ਤੇ ਹੈ, ਦੋਨੇ ਪਰਿਵਾਰ ਇੱਕ ਦੂਜੇ ਨੂੰ ਜਾਣਦੇ ਨੇ। ਬਾਕੀ ਗੱਲਾਂ ਪਰਿਵਾਰ ਦੀਆਂ ਕੋਈ ਜਿਹੜੀ ਜਿਹੜੀ ਮੀਡੀਆ 'ਚ ਘੁੰਮ ਰਹੀ ਆ, ਉਹਦੀ ਮੈਂ ਕੋਈ ਤਾਇਦ ਨਹੀਂ ਕਰਨਾ ਚਾਹੁੰਦਾ। ਇਸ ਵੇਲੇ ਸਿਰਫ ਇੰਨੀ ਗੱਲ ਹੈ ਕਿ ਉਹਨਾਂ ਨੂੰ ਚੈਸਟ ਦੇ ਵਿੱਚ ਗਨ ਸ਼ਾਟ ਵੂੰਡ ਆ, ਡਾਕਟਰਸ ਦੇ ਮੁਤਾਬਕ ਉਹ ਸਟੇਬਲ ਆ। ਫੈਮਿਲੀ ਦੋ ਢਾਈ ਘੰਟੇ ਲਈ ਉਹਨਾਂ ਦੀ ਸਰਜਰੀ ਹੋਏਗੀ। ਸਰਜਰੀ 'ਚ ਲੈ ਕੇ ਗਏ ਨੇ ਅੱਧਾ ਘੰਟਾ ਪਹਿਲਾਂ। ਸਰਜਰੀ ਤੋਂ ਬਾਅਦ ਬਰੀਫ ਜ਼ਰੂਰਤ ਪਏਗੀ ਤੇ ਫੈਮਿਲੀ 'ਚੋਂ ਕੋਈ ਦੇ ਦੇਗਾ ਜਾਂ ਡਾਕਟਰ ਦੇ ਦੇਣਗੇ। ਫॉर the time being ਇੰਨਾ ਹੈ ਕਿ ਗਨ ਸ਼ਾਟ ਵੂੰਡ ਹੈ ਉਹਨਾਂ ਦੀ ਚੈਸਟ ਦੇ ਵਿੱਚ, ਲੰਗਸ ਦੀ ਇੰਜਰੀ ਹੈ। ਉਹ ਬੜੀ ਕੈਪੇਬਲ ਟੀਮ ਹਸਪੀਟਲ, ਪਾਰਕ ਹਸਪੀਟਲ ਦੀ ਸਰਜਰੀ 'ਚ ਲੱਗੀ ਹੈ। ਉਹਨਾਂ ਦੇ ਮੁਤਾਬਕ ਦੋ ਢਾਈ ਘੰਟੇ ਲੱਗਣਗੇ, but he is for the time being, ਜੋ ਫॉर the time ਨਹੀਂ, ਜੋ ਮੈਂ ਆਪ ਅਸੈਸ ਕਰਕੇ ਸੀਓ ਜਿਹੜੇ ਡਾਕਟਰ ਰਜੁਲ ਨੇ, ਉਹਨਾਂ ਨੂੰ ਮਿਲਣ ਤੋਂ ਬਾਅਦ ਆਇਆ ਕਿ ਹੀ is stable.
ਠੀਕ ਹੈ।